ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਕੱਤੀ ਦਸੰਬਰ ਤੱਕ ਜਿਸ ਦਾ ਵਰਕ ਪਰਮਿਟ ਖਤਮ ਹੋ ਜਾਏਗਾ, ਜਿਹੜੇ ਸਟੂਡੈਂਟ ਉੱਥੇ ਵਰਕ ਪਰਮਿਟ ਤੇ ਨੇ, ਜੇ ਉਹਨਾਂ ਦਾ ਵਰਕ ਪਰਮਿਟ ਖਤਮ ਹੋ ਗਿਆ ਤਾਂ ਉਸ ਨੂੰ ਐਕਸਟੈਂਡ ਨਹੀਂ ਕਰਵਾ ਸਕਦੇ। ਇਸ ਦੇ ਨਾਲ ਤਕਰੀਬਨ ਪੰਜ ਲੱਖ ਦੇ ਕਰੀਬ ਇੰਟਰਨੈਸ਼ਨਲ ਸਟੂਡੈਂਟ ਪ੍ਰਭਾਵਿਤ ਹੋਣਗੇ, ਜਿਸ ਵਿੱਚ ਜ਼ਿਆਦਾਤਰ ਬੱਚੇ ਭਾਰਤ ਅਤੇ ਪੰਜਾਬ ਦੇ ਨਾਲ ਸੰਬੰਧਿਤ ਨੇ। ਤਾਂ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਲਗਾਤਾਰ ਨਿਯਮ ਬਦਲ ਰਹੇ ਨੇ, ਕਿਉਂਕਿ ਜੀਆਈਸੀ ਵੀ ਪਹਿਲਾਂ ਡਬਲ ਕਰ ਦਿੱਤੀ ਗਈ ਤੇ ਉਸ ਤੋਂ ਬਾਅਦ ਹੁਣ ਵਰਕ ਪਰਮਿਟ ਨੂੰ ਵੀ ਐਕਸਟੈਂਡ ਨਹੀਂ ਕੀਤਾ ਜਾਏਗਾ। ਤੇਈ ਲੱਖ ਦੇ ਕਰੀਬ ਇੰਟਰਨੈਸ਼ਨਲ ਸਟੂਡੈਂਟ ਚੰਗੇ ਭਵਿੱਖ ਦੇ ਲਈ ਕੈਨੇਡਾ ਦੇ ਵਿੱਚ ਜਾਂਦੇ ਨੇ, ਪਰ ਹੁਣ ਇਹ ਵੱਡੀ ਖਬਰ ਉਹਨਾਂ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ। ਦੱਸ ਦਈਏ ਕਿ ਕੈਨੇਡਾ ਦੇ ਵਿੱਚ ਲਗਾਤਾਰ ਰੂਲ ਐਂਡ ਰੈਗੂਲੇਸ਼ਨ ਚੇਂਜ ਹੋ ਰਹੇ ਨੇ, ਜਿਸ ਦੇ ਚਲਦਿਆਂ ਹੁਣ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਵਰਕ ਪਰਮਿਟ ਜਿਹੜੇ ਹੈ ਉਹ ਵਧਾਏ ਨਹੀਂ ਜਾਣਗੇ। ਵਧੇਰੇ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਭੁਪਿੰਦਰ ਗਰੇਵਾਲ ਕੈਨੇਡਾ ਤੋਂ ਮੇਰੇ ਨਾਲ ਜੁੜੇ ਨੇ। ਗਰੇਵਾਲ ਜੀ, ਨਿਤ ਦਿਨ ਨਵੇਂ ਨਿਯਮ, ਕਿਉਂਕਿ ਪਹਿਲਾਂ ਜੀਆਈਸੀ ਡਬਲ ਕਰ ਦਿੱਤਾ ਗਿਆ ਔਰ ਰਿਸੈਸ਼ਨ ਉੱਥੇ ਚੱਲ ਰਿਹਾ ਤੇ ਹੁਣ ਵਰਕ ਪਰਮਿਟ ਜਿਹੜੇ ਵਧਾਏ ਨਹੀਂ ਜਾਣਗੇ। ਤੁਸੀਂ ਇੰਟਰਨੈਸ਼ਨਲ students ਦੇ ਨਾਲ ਗੱਲਬਾਤ ਵੀ ਕੀਤੀ ਹੈ, ਉਹਨਾਂ ਦੇ ਉੱਤੇ ਇਸ ਖਬਰ ਦਾ ਕੀ ਅਸਰ ਹੈ?
ਗੱਲ ਇਹ ਆ ਜੀ ਵੀ ਜਿਹੜੇ ਗੌਰਮੈਂਟ ਨੇ ਨਾ, ਜਦੋਂ ਕੋਵਿਡ ਆਇਆ ਸੀਗਾ ਜੀ, ਤੇ ਇਹ ਜਨ ਜਨਵਰੀ ਦੇ ਵਿੱਚ, ਇਹ ਜਨਵਰੀ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਇਹ ਨਿਯਮ ਲਾਗੂ ਕੀਤਾ ਗਿਆ ਸੀ ਵੀ ਜੇ ਕਿਸੇ ਬੱਚੇ ਦਾ ਉਸ ਦੌਰਾਨ ਜੇ ਕੋਈ ਵਰਕ ਪਰਮਿਟ ਐਕਸਪਾਇਰ ਹੋ ਗਿਆ ਤਾਂ ਉਹ ਐਕਸਟੈਂਸ਼ਨ ਲੈ ਸਕਦੇ ਅਠਾਰਾਂ ਮਹੀਨਿਆਂ ਦੀ, ਤੇ ਇਹ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਤੱਕ ਲਾਗੂ ਰਹਿਣੀ ਆ।
ਜੀ, ਜੀ
ਜਿਨ੍ਹਾਂ ਦਾ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਵੀ ਵਰਕ ਪਰਮਿਟ ਐਕਸਪਾਇਰ ਹੁੰਦਾ, ਉਹਨਾਂ ਲਈ ਇਹ ਵੈਲਿਡ ਹੈ।
ਹੂੰ
ਪਰ ਜੇ ਕਿਸੇ ਦਾ ਜਨਵਰੀ ਟਾਈਮ ਦੇ ਵਿੱਚ ਦੋ ਹਜ਼ਾਰ ਚੌਵੀ ਚ ਜਾ ਕੇ ਐਕਸਪਾਇਰ ਹੋਊਗਾ, ਉਹਨਾਂ ਲਈ ਇਹ ਵੈਲਿਡਿਟੀ ਨਹੀਂ ਹੈਗੀ।
ਜੀ
ਗਵਰਨਮੈਂਟ ਨੇ ਸਾਫ਼ ਤੌਰ ਤੇ ਮਨਾ ਕਰਤਾ ਸਿੱਧੇ ਸਿੱਧੇ, ਉਹਨਾਂ ਨੇ ਕਿਹਾ ਵੀ ਸਾਥੋਂ ਨਹੀਂ ਵਧਣੇ। ਜਿਹੜੀ ਅਸੀਂ ਐਕਸਟੈਂਸ਼ਨ ਦੇਣੀ ਸੀ ਉਹ ਵੀ ਦੇਤੀ, ਉਹੀ ਉਹਨਾਂ ਨੇ ਜਿਵੇਂ ਚਾਲੀ ਘੰਟੇ ਕੰਮ ਆ, ਉਵੇਂ ਵੀ ਉਹਨਾਂ ਨੇ ਸੇਮ ਉਹਦੇ ਉਹਦੇ ਲਈ ਵੀ ਸੇਮ ਹੀ ਉਹਨਾਂ ਨੇ ਕੈਟਾਗਰੀ ਕੀਤੀ ਹੈ ਜੀ ਸਾਰੀ।
ਜਿਸ ਤਰੀਕੇ ਦੇ ਨਾਲ ਕਿਉਂਕਿ ਲਗਾਤਾਰ ਨਿਯਮ ਬਦਲ ਰਹੇ ਹੈ ਔਰ ਬੱਚੇ ਦੇਖਿਆ ਅਸੀਂ ਕੱਲ ਵੀ ਕਿ ਇੱਕ ਇੱਕ ਜੌਬ ਦੇ ਲਈ ਛੇ ਸੌ ਛੇ ਸੌ ਬੱਚਾ ਅਪਲਾਈ ਕਰ ਰਿਹਾ, ਲੋਕ ਸੱਤ ਸੱਤ ਮਹੀਨੇ ਤੋਂ ਉੱਥੇ ਵਿਹਲੇ ਬੈਠੇ ਹੋਏ ਨੇ, ਕਿ ਉਹਨਾਂ ਨੂੰ ਘਰ ਵਾਪਿਸ ਆਣਾ ਪੈ ਸਕਦਾ ਹੈ?
ਗੱਲ ਇਦਾਂ ਜੀ, ਦੇਖੋ ਜਿਵੇਂ ਜੋ ਹਾਲਾਤ ਚੱਲ ਰਹੇ ਆ, ਆਪਾਂ ਕੋਈ ਆਪਦੇ ਕੋਲੋਂ ਲਾ ਕੇ ਨਹੀਂ ਗੱਲ ਕਰਦੇ, ਆਪਾਂ ਤਾਂ ਜੋ ਰਿਐਲਿਟੀ ਆ, ਗਰਾਊਂਡ ਰਿਐਲਿਟੀ ਆ, ਸਾਡਾ ਫਰਜ਼ ਆ, ਸਾਡੇ ਅਦਾਰੇ ਦਾ ਇਹ ਫਰਜ਼ ਆ ਅਸੀਂ ਲੋਕਾਂ ਦੇ ਮੂਹਰੇ ਰੱਖੀਏ।
ਜੀ
ਇਸੇ ਕਰਕੇ ਅਸੀਂ ਲੋਕਾਂ ਦੇ ਹਮੇਸ਼ਾ ਰੂਬਰੂ ਕਰਦੇ ਰਹਿੰਦੇ ਆ, ਕਿਉਂਕਿ ਜੋ ਹਾਲਾਤ ਆ ਉਹ ਵਾਕਈ ਮਾੜੇ ਆ, ਕਿਉਂਕਿ ਰਿਸੈਸ਼ਨ ਆ ਜਿਹੜਾ ਜੀ ਉਹ ਸਿਰ ਚੜ੍ਹ ਕੇ ਬੋਲ ਰਿਹਾ। ਔਰ ਜਿਹੜੇ ਬੱਚੇ ਆ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਆਏ, ਉਹਨਾਂ ਨੂੰ ਤਾਂ ਬਿਲਕੁਲ ਕੰਮ ਹੀ ਨਹੀਂ ਮਿਲਿਆ, ਜਿਹੜੇ ਉਹ ਤੋਂ ਪਹਿਲਾਂ ਦੇ ਵੀ ਆਏ ਨੇ। ਔਰ ਵਾਪਸੀ ਦਾ ਤਾਂ ਦੇਖੋ ਇਹ ਤਾਂ ਆਪਾਂ ਉਹਨਾਂ ਤੇ ਛੱਡਾਂਗੇ ਵੀ ਉਹਨਾਂ ਦਾ ਆਪਣਾ ਮਨ ਕੀ ਕਹਿੰਦਾ। ਪਰ ਜੇ ਕਾਇਦੇ ਨਾਲ ਆਪਾਂ ਦੇਖਿਆ ਜਾਵੇ ਸਹੀ ਮਾਇਨਿਆਂ 'ਚ ਆਪਾਂ ਇੱਥੇ ਜੀ ਪਰ ਆਏ ਆ।
ਜੀ ਜੀ
ਗਵਰਨਮੈਂਟ ਸਾਫ਼ ਲਫ਼ਜ਼ਾਂ 'ਚ ਕਹਿੰਦੀ ਆ ਵੀ ਤੁਸੀਂ ਸਾਨੂੰ ਲਿਖ ਕੇ ਦਿੱਤਾ, ਤੁਸੀਂ ਸਟੱਡੀ ਕਰਨ ਆਏ ਹੋ, ਨਾ ਕਿ ਰਹਿਣ ਆਏ ਹੋ। ਪਰ ਫਿਰ ਵੀ ਚਲੋ ਇੱਕ ਹੁੰਦਾ ਬੰਦੇ ਨੂੰ ਵੀ ਵਰਕ ਪਰਮਿਟ ਇਸ਼ੂ ਕਰ ਦਿੰਦੇ ਆ ਤਿੰਨ ਸਾਲਾਂ ਦਾ, ਔਰ ਉਸ ਦੇ ਵਿੱਚ ਜੇ ਤੁਸੀਂ ਕੁਆਲੀਫਾਈ ਕਰਦੇ ਹੋ ਤਾਂ ਤੁਸੀਂ ਪਰਮਾਨੈਂਟ ਰੈਜ਼ੀਡੈਂਸ ਹੁੰਦੇ ਹੋ, ਹਨਾ।
ਜੀ ਜੀ ਜੀ।
ਪਰ ਜੋ ਇਸ ਵੇਲੇ ਹਾਲਾਤ ਆ, ਮਹਿੰਗਾਈ ਆ ਜੀ, ਤੁਸੀਂ ਮਤਲਬ ਸੋਚ ਨਹੀਂ ਸਕਦੇ ਵੀ ਜੇ ਕਿਸੇ ਨੇ ਕੋਈ ਚੀਜ਼ ਲੈਣ ਜਾਣੀ ਆ ਵੀ ਉਹਦੇ ਤਰਾਹ ਨਿਕਲ ਜਾਂਦੇ ਨੇ। ਉਹ ਇੱਕ ਵਾਰੀ ਸੋਚਦਾ ਘਰੇ ਬੈਠਾ ਵੀ ਯਾਰ ਮੈਂ ਭੁੱਖਾ ਹੀ ਰਹਿ ਜਾ, ਪਰ ਵੀ ਨਾ ਹੀ ਜਾਵਾਂ, ਕਿਉਂਕਿ ਕੰਮ ਵੀ ਹੈ ਨਹੀਂ ਤੇ ਉੱਤੋਂ ਦੀ ਇਦਾਂ ਦੀ ਮਹਿੰਗਾਈ ਦੀ ਮਾਰ, ਤੇ ਦੋਨੇ ਪਾਸੋਂ ਹੀ ਬੱਚੇ ਮਤਲਬ ਪੀਸੇ, ਜਿਹਨੂੰ ਕਹਿੰਦੇ ਪੀਸੇ ਜਾ ਰਹੇ ਆ ਜੀ।
ਹੂੰ ਜੀ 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 ਔਰ ਬੱਚਿਆਂ ਦੇ ਨਾਲ ਜਿਵੇਂ ਤੁਸੀਂ ਗੱਲਬਾਤ ਕੀਤੀ ਹੈ, ਬੱਚਿਆਂ ਦੇ ਇਸ ਟਾਈਮ, ਕਿਉਂਕਿ ਜਦੋਂ ਕੋਈ ਖਬਰ ਆਉਂਦੀ ਹੈ ਇੱਥੇ ਪੰਜਾਬ ਦੇ ਵਿੱਚ ਬੈਠੇ ਮਾਪੇ ਦੇ ਵੀ ਚਿੰਤਾ ਦੇ ਵਿੱਚ ਹੋ ਜਾਂਦੇ ਨੇ, ਔਰ ਜਿਹੜੇ ਬੱਚੇ ਜਾਣ ਵਾਲੇ ਨੇ, ਜਿਹੜੇ ਜਨਵਰੀ ਇਨਟੇਕ 'ਚ ਜਾਣ ਵਾਲੇ ਨੇ, ਉਹਨਾਂ ਦੀ ਵੀ ਟੈਨਸ਼ਨ ਵੱਧ ਜਾਂਦੀ ਹੈ ਕਿ ਜਿਹੜੇ ਪਹਿਲੇ ਬੱਚੇ ਨਹੀਂ ਗਏ, ਉਹ ਬੱਚੇ ਗਏ ਹੋਏ ਉਹਨਾਂ ਨੂੰ ਹੀ ਨਹੀਂ ਕੰਮ ਮਿਲ ਰਿਹਾ ਤੇ ਸਾਨੂੰ ਜਿਹੜਾ ਕੰਮ ਉਹ ਕਿਵੇਂ ਮਿਲੇਗਾ। ਸੋ ਉਸ ਉਸ ਸਿਚੁਏਸ਼ਨ ਨੂੰ ਹੁਣ ਜਿਹੜੀ ਗਵਰਨਮੈਂਟ ਉਹ ਕਿਵੇਂ ਟੈਕਲ ਕਰੇਗੀ?
ਗੌਰਮੈਂਟ ਦਾ ਜੀ ਦੇਖੋ ਇਹ ਕਹਿਣਾ, ਐਕਚੁਅਲ ਜਿਹੜਾ ਗੱਲ ਕੀ ਹੈ ਜੀ ਵੀ ਜਿਹੜਾ ਵੀ ਹੈ ਨਾ, ਜਿਵੇਂ ਆਪਣੀ ਆਦਤ ਹੁੰਦੀ ਆਪਾਂ ਉੱਥੇ ਹੀ ਜਾਣਾ ਜਿੱਥੇ ਆਪਣਾ ਕੋਈ ਭਾਈ ਭੈਣ ਆ, ਆਪਣੀ ਵਸੋਂ ਵੱਧ ਆ ਜਾਂ ਆਪਣਾ ਕੋਈ ਰਿਲੇਟਿਵ ਆ। ਤੇ ਜ਼ਿਆਦਾਤਰ ਲੋਕਾਂ ਦੇ ਰਿਲੇਟਿਵ ਜਾਂ ਤਾਂ ਟੋਰਾਂਟੋ ਸਾਈਡ, ਜਿਵੇਂ ਬਰੈਂਪਟਨ ਆਪਾਂ ਕਹਿ ਦਿੰਦੇ ਆ, ਤੇ ਜਾਂ ਜੀ ਵੈਨਕੂਵਰ ਸਰੀ ਸਾਈਡ ਆ, ਤੇ ਹੋਰ ਕੋਈ ਪ੍ਰੋਵਿੰਸ ਯਾਨੀ ਕਿ ਸਟੇਟ ਕੋਈ ਚੂਜ਼ ਹੀ ਨਹੀਂ ਕਰ ਰਿਹਾ।
ਜੀ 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 ਜੀ
ਉਹ ਕਹਿੰਦੇ ਆ ਵੀ ਤੁਸੀਂ ਆਪਣੇ ਆਪ ਨੂੰ ਫੈਲਾਓ, ਆਪਦਾ ਦਾਇਰਾ ਵਧਾਓ, ਨਾ ਕਿ ਤੁਸੀਂ ਇੰਨੇ ਕੁ ਛੋੜ ਮਤਲਬ ਇਹ ਏਰੀਆ ਦੇ ਵਿੱਚ ਰੁੱਕ ਕੇ ਰਹਿ ਜਾਓ, ਤੇ ਨਹੀਂ ਤਾਂ ਤੁਸੀਂ ਪਛਤਾਵੋਗੇ, ਤੁਹਾਨੂੰ ਮੁੜਨਾ ਵੀ ਪੈ ਸਕਦਾ। ਤੁਸੀਂ ਪਲੀਜ਼ ਬਾਹਰਲੀਆਂ ਸਟੇਟਾਂ ਚ ਆਓ, ਜਿਵੇਂ ਕੈਲਗਰੀ, ਨੋਵਾ ਸਕੋਸ਼ੀਆ ਜਾਂ ਆਪਣੇ ਆਪਣੇ ਹੋਰ ਪ੍ਰੋਵਿੰਸ ਨੇ ਜਿੰਨੀਆਂ ਵੀ, ਜਿਵੇਂ ਸਸਕੈਚੁਆਨ, ਰਜ਼ਾਈਨਾ, ਹਨਾ, ਮਤਲਬ ਇਦਾਂ ਦੀਆਂ ਪ੍ਰੋਵਿੰਸ ਦੇ ਵਿੱਚ ਆਓ ਤੇ ਨਾ ਕਿ ਤੁਸੀਂ ਟੋਰਾਂਟੋ, ਬਰੈਂਪਟਨ ਜਾਂ ਕੈਲਗਰੀ, ਸਰੀ ਤੱਕ ਸੀਮਿਤ ਹੋ ਕੇ ਰਹਿ ਜਾਓ, ਜੇ ਤੁਸੀਂ ਆਪਣੀ ਜ਼ਿੰਦਗੀ ਦਾ ਫਾਇਦਾ ਲੈਣਾ।
ਜੀ ਜੀ
ਕਿਉਂਕਿ ਦੇਖੋ ਕਿਤੇ ਨਾ ਕਿਤੇ ਮਾਪੇ ਕਰਜ਼ਾ ਚੱਕ ਕੇ ਇੱਥੇ ਭੇਜਦੇ ਆ ਜੀ, ਤੇ ਆਪਾਂ ਨੂੰ ਵੀ ਪਤਾ ਵੀ ਪੈਸਾ ਕਿਵੇਂ ਜੋੜਨਾ ਪੈਂਦਾ ਔਰ ਕਿਵੇਂ ਇਕੱਠਾ ਕਰਨਾ ਮੰਗ ਤੰਗ ਕੇ, ਤੇ ਜੇ ਨਿਰਾਸ਼ਾ ਕਿਤੇ ਹੱਥ ਲੱਗ ਜੇ ਫਿਰ ਬੱਚਾ ਗਲਤ ਕਦਮ ਚੱਕਣ ਲਈ ਵੀ ਮਜਬੂਰ ਹੋ ਜਾਂਦਾ ਜੀ।
ਜੀ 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 ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇਣ ਦੇ ਲਈ। ਤੇ ਕੈਨੇਡਾ ਦੇ ਵਿੱਚ ਕਿਉਂਕਿ ਲੋਕਡਾਊਨ ਦੇ ਟਾਈਮ, ਜਿਵੇਂ ਸਾਡੇ ਸਹਿਯੋਗੀ ਨੇ ਦੱਸਿਆ ਕਿ ਲੋਕ ਟਾਈਮ ਦੇ ਲੋਕਡਾਊਨ ਦੇ ਟਾਈਮ ਅਠਾਰਾਂ ਮਹੀਨੇ ਦੀ ਵੀਜ਼ਾ ਦੇ ਵਿੱਚ ਐਕਸਟੈਂਸ਼ਨ ਦਿੱਤੀ ਗਈ ਸੀ ਸਰਕਾਰ ਨੇ, ਉਸ ਟਾਈਮ ਉੱਥੇ ਵਰਕ ਪਰਮਿਟ ਤੇ ਬੱਚਿਆਂ ਦੀ ਬਾਂਹ ਜ਼ਰੂਰ ਫੜੀ, ਪਰ ਹੁਣ ਸਰਕਾਰ ਦਾ ਕਹਿਣਾ ਹੈ ਕਿ ਜੇਕਰ ਇਕੱਤੀ ਦਸੰਬਰ ਜਾਂ ਉਸ ਤੋਂ ਬਾਅਦ ਜਿਹਦਾ ਵੀ ਵਰਕ ਪਰਮਿਟ ਖਤਮ ਹੁੰਦਾ ਹੈ, ਉਹਨੂੰ ਐਕਸਟੈਂਸ਼ਨ ਨਹੀਂ ਦਿੱਤੀ ਜਾਏਗੀ। ਇਸ ਦੇ ਨਾਲ ਹੀ ਸਰਕਾਰ ਦਾ ਇਹ ਵੀ ਕਹਿਣਾ ਹੈ ਕਿ ਜਿੱਥੇ ਵਸੋਂ ਘੱਟ ਹੈ ਉਹਨਾਂ ਸਿਟੀਜ਼ ਦੇ ਵਿੱਚ ਮੂਵ ਕਰੋ ਤਾਂ ਕਿ ਤੁਹਾਨੂੰ ਜੌਬ ਦੀਆਂ ਆਪਸ਼ਨਸ ਜ਼ਿਆਦਾ ਮਿਲ ਸਕਣ। ਤਾਂ ਤੇਈ ਲੱਖ ਦੇ ਕਰੀਬ ਇੰਟਰਨੈਸ਼ਨਲ ਵਿਦਿਆਰਥੀ ਨੇ ਸਤੰਬਰ ਇਨਟੇਕ ਦੇ ਵਿੱਚ ਗਏ ਤੇ ਹੁਣ ਜਨਵਰੀ ਇਨਟੇਕ ਦੇ ਵਿੱਚ ਵੀ ਜਾਣਗੇ। ਤਾਂ ਜੇ ਤੁਸੀਂ ਕੈਨੇਡਾ ਵਰਗੇ ਮੁਲਕ ਦੇ ਵਿੱਚ ਆਪਣਾ ਭਵਿੱਖ ਪਲਾਨ ਕਰਦੇ ਹੋ ਤਾਂ ਬਹੁਤ ਸੋਚ ਸਮਝ ਕੇ ਕਰੋ ਕਿਹੜੀਆਂ ਸਿਟੀਜ਼ ਦੇ ਵਿੱਚ ਜਾਣਾ ਚਾਹੀਦਾ, ਕਿਹੜੀ ਯੂਨੀਵਰਸਿਟੀ ਦੇ ਵਿੱਚ ਜਾਣਾ ਚਾਹੀਦਾ ਹੈ ਔਰ ਕਿਹੜੇ ਕੋਰਸ ਦੇ ਵਿੱਚ ਉੱਥੇ ਐਡਮਿਸ਼ਨ ਲੈਣਾ ਚਾਹੀਦਾ ਹੈ। ਕੰਟਰੀ ਦੀ ਇਕਨੋਮਿਕ ਡਿਮਾਂਡ ਕੀ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖ ਕੇ ਕਰੋ, ਨਹੀਂ ਤਾਂ ਬਾਅਦ ਵਿੱਚ ਪਛਤਾਵਾ ਜਿਹੜਾ ਜ਼ਰੂਰ ਪੱਲੇ ਰਹੇਗਾ। ਹਾਲਾਂਕਿ ਹੁਣ ਜਿਹੜੇ ਪੰਜ ਲੱਖ ਵਿਦਿਆਰਥੀ ਪ੍ਰਭਾਵਿਤ ਹੋਣਗੇ, ਇਹ ਵਾਪਸ ਮੁੜਦੇ ਨੇ ਜਾਂ ਫਿਰ ਉੱਥੇ ਹੀ ਕੋਈ ਹੋਰ ਆਪਸ਼ਨ ਦੇਖਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਕੱਤੀ ਦਸੰਬਰ ਤੋਂ ਬਾਅਦ ਕਿਸੇ ਦਾ ਵੀ ਵਰਕ ਪਰਮਿਟ ਵਧਾਇਆ ਨਹੀਂ ਜਾਏਗਾ।